ਭਾਈ, ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਮੋਹਿਤ ਬੇਦੀ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਗੁਰੂ ਨਾਨਕ ਨਗਰ।
ਕੀ ਗੱਲ ਹੋਈ ਸਰ?
ਗੱਲ ਕੁਛ ਨਹੀਂ, ਮੈਂ ਜੀ ਬਾਹਰ ਸੀਗਾ ਅੰਮ੍ਰਿਤਸਰ, ਠੀਕ ਹੈ ਜੀ। ਮੇਰੀ ਵਾਈਫ ਸੀ ਘਰੇ, ਬੱਚੇ ਸੀ ਘਰੇ ਜੀ। ਬੱਚੇ ਆਪਸ 'ਚ ਗਲੀ 'ਚ ਖੇਡਦੇ ਹੁੰਦੇ ਆ, ਠੀਕ ਹੈ ਜੀ। ਕੋਈ ਬੱਚਿਆਂ ਦੀ ਆਪਸ 'ਚ ਗੱਲ ਹੋਈ, ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਸ 'ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ, ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ, ਤੇ ਉਹ ਕਹਿੰਦੇ ਕੋਈ ਗੱਲ ਨਹੀਂ। ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ, ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਲ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਅਸੀਂ ਵੇਖਿਆ ਇਹਨੂੰ ਕੁਛ।
ਕੌਣ ਕਹਿੰਦਾ ਹੈ?
ਇਹਦੀ ਰਾਜੇ ਦੀ ਘਰ ਦੀ, ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ, ਠੀਕ ਹੈ ਜੀ। ਚਲੋ ਉਹਨੇ ਇੰਨੀ ਗੱਲ ਕੀਤੀ, ਉਹ ਕਹਿੰਦੀ ਕਿ ਤੁਸੀਂ ਭਾਜੀ ਘਰ ਆ ਕੇ ਗੱਲ ਕਰ ਲਓ ਹਨਾ, ਤੁਸੀਂ ਫੋਨ ਤੇ ਵੱਧ ਘੱਟ ਬੋਲਣ ਦੇ ਹੋ। ਤੇ ਉਹ ਘਰ ਆ ਗਿਆ, ਇਹਦਾ ਦਾਦਾ ਆ ਗਿਆ ਘਰ, ਸੁਰਿੰਦਰ ਸਿੰਘ, ਉਹ ਘਰ ਆਇਆ ਆ। ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ? ਤੇ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲ ਕਰ ਲਓ। ਨਹੀਂ, ਤੁਹਾਨੂੰ ਮੇਰਾ ਪਤਾ ਨਹੀਂ ਆ, ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ, ਠੀਕ ਹੈ ਜੀ। ਇਹਦੇ ਪਹਿਲਾਂ ਪਰਚੇ ਕਢਾ ਕੇ ਵੇਖੋ, ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਏ ਆ। ਚਲੋ ਇੰਨੀ ਗੱਲ ਹੋਈ ਆ। ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਦਮਾਸ਼ ਆ, ਮੋਹਿਤ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ। ਤੇ ਇਹਨੇ ਮੇਰੇ ਕੰਨ ਨੂੰ ਫੋਨ ਲਾਤਾ ਜੀ, ਕਹਿੰਦਾ ਹਾਂ ਵੀ ਕੀ ਗੱਲ ਆ, ਮੈਨੂੰ ਫੋਨ ਤੇ ਬੋਲਿਆ। ਮੈਂ ਕਿਹਾ ਅੰਕਲ ਮੈਂ ਆਉਣ ਡਿਆ ਘਰ, ਠੀਕ ਆ। ਮੈਂ ਆ ਗਿਆ ਜੀ ਘਰ, ਆ ਕੇ ਵੇਖਿਆ ਇਹ ਉੱਤੇ ਚੜੇ ਦੇ ਸੀ ਤਿੰਨੇ ਹੀ, ਪਿਓ ਪੁੱਤ ਨੂੰਹ ਸਾਰੇ ਉੱਤੇ ਸੀ। ਮੇਰੇ ਕੋਲ ਬਗੈਰਾ ਵੀਡੀਓ ਪਈ ਆ, ਠੀਕ ਆ। ਮੈਂ ਇੱਥੋਂ ਤੁਰ ਕੇ ਗਿਆ ਵਾਂ, ਮੈਂ ਕਿਹਾ ਹਾਂ ਦੱਸ ਕੀ ਗੱਲ ਆ, ਠੀਕ ਆ। ਮੇਰੇ ਕੋਲ ਦਾਤਰ ਸੀ, ਠੀਕ ਆ। ਮੈਂ ਆਪਣੀ ਸੇਫਟੀ ਲਈ ਲੈ ਗਿਆ, ਮੇਰੇ ਕੋਲ ਕੋਈ ਵੈਪਨ ਕੁਛ ਨਹੀਂ ਹੈਗਾ। ਉੱਥੋਂ ਤੱਕ ਮੈਂ ਇਕੱਲਾ ਗਿਆ, ਮੇਰੇ ਨਾਲ ਸੱਜਣ ਸੀਗੇ ਮੇਰੇ, ਉਹ ਨਾਲ ਆਏ ਸੀਗੇ, ਠੀਕ ਆ। ਇਹ ਮੇਰੇ ਭਰਾ ਦੇ ਹੱਥੀਂ ਵੀ ਪਿਆ, ਇਹਨੇ ਮੇਰੇ ਮੁੜ ਕੇ ਇੱਟ ਮਾਰੀ ਆ ਕੋਠਿਓਂ ਹੀ, ਇਹਨੇ ਮੁੜ ਕੇ ਫੈਰ ਮਾਰੇ ਇਹਦੇ ਸੁਰਿੰਦਰ ਪਿਓ ਨੇ, ਤਿੰਨ ਫੈਰ ਮੇਰੇ ਮਾਰੇ ਆ, ਠੀਕ ਹੈ। ਥੱਲੇ ਤੋਂ ਮੁੜ ਕੇ ਫੇਰ ਫੈਰ ਮਾਰਨ ਲੱਗ ਪਿਆ। ਇਹਨੇ ਘੱਟੋ ਘੱਟ ਵੀ 10 ਤੋਂ 15 ਫੈਰ ਮਾਰੇ, 6 ਖੋਲ ਮੇਰੇ ਕੋਲ ਆ, ਇੱਕ ਡਿਪਟੀ ਸਾਹਿਬ ਕੋਲ, ਲਲਿਤ ਕੁਮਾਰ ਜੀ ਕੋਲ, ਠੀਕ ਹੈ ਜੀ। ਤੇ ਕੰਮ ਇਹ ਸੁਨਿਆਰੇ ਦਾ, ਇਹਦੀ ਫਾਈਨਾਂਸ ਵੀ ਆ ਨਾਲ ਹੀ, ਠੀਕ ਹੈ ਜੀ।
ਕੀ ਕੰਮ ਕੀ ਕਰਦੇ ਹੋ?
ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘੱਟ ਬੋਲਦਾ ਆ, ਆਪਣਾ ਕੋਈ ਇਹਨਾਂ ਨਾਲ ਮਤਲਬ ਹੀ ਹੈ ਨਹੀਂ ਇੰਨਾ, ਠੀਕ ਹੈ। ਜੇ ਬੱਚਿਆਂ ਦੀ ਗੱਲ, ਤੂੰ ਬੱਚਿਆਂ ਦੀ ਗੱਲ ਮੁਕਾ ਲਾ ਯਾਰ, ਤੂੰ ਸਿਆਣਾ ਵਾ, ਦਾੜੀ ਤੇਰੇ ਚਿੱਟੀ ਆ, ਤੂੰ ਕੀ ਕਰਨ ਆ? ਤੂੰ ਜਨਾਨੀ ਨੂੰ ਘਰ ਹੱਥੀਂ ਪੈਣਾ, ਬੰਦੇ ਘਰ ਨਹੀਂ, ਇਹਦਾ ਮਤਲਬ ਹੀ ਨਹੀਂ ਬਣਦਾ ਜਨਾਨੀ ਨੂੰ ਹੱਥੀਂ ਪੈਣਾ। ਜਦੋਂ ਮੈਂ ਆਇਆ ਫਿਰ ਥੱਲੇ ਨਹੀਂ ਆਇਆ ਕਰੋ, ਫਿਰ ਬੰਦਿਆਂ ਨਾਲ ਗੱਲ ਕਰਦਾ। ਫਿਰ ਇਹਨੇ ਫੈਰ ਮਾਰਨੇ ਸ਼ੁਰੂ ਕਰਤੇ, ਮੁੜ ਕੇ ਇਹਨੇ ਕੋਠਿਓਂ ਇਹਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਠੀਕ ਹੈ ਜੀ। ਇੱਟ ਮਾਰੀ ਆ ਲੱਤ ਤੇ ਵੱਜੀ, ਖੱਬੀ ਲੱਤ ਤੇ ਮੇਰੇ, ਆ ਪਿੱਠ ਤੇ ਵੇਖ ਲਓ, ਠੀਕ ਹੈ ਜੀ। ਉੱਤੋਂ ਇੱਟਾਂ ਮਾਰੀਆਂ, ਫੈਰ ਮਾਰੇ ਆ, ਬੰਦੇ ਨੌ ਮੇਰੇ ਸੱਜਣ ਆ, ਉਹਨਾਂ ਦੇ ਖੋਲ ਲੱਗੇ ਆ ਜੀ ਨਾਲ, ਠੀਕ ਹੈ। ਸ਼ਰਲੇ ਲੱਗੇ ਨਾਲ ਉਹਨਾਂ ਦੇ, ਇੱਕ ਖੱਬੇ ਮੋਢੇ ਤੇ ਆ, ਇੱਕ ਆ ਜੇ ਇਹਨਾਂ ਦੇ ਲੱਗਾ ਜੀ।
ਕਿੰਨੇ ਇੰਜਰਡ ਹੋਏ ਤੁਹਾਡੇ ਵੱਲੋਂ?
ਦੋ ਬੰਦੇ ਹੋਏ ਆ ਜੀ, ਠੀਕ ਹੈ ਜੀ। ਤੀਜਾ ਮੈਂ ਆਇਆ ਜੀ,
ਇੱਕ ਮੇਰੇ ਵੱਜਾ ਤੇ ਮਾਸ ਵਗੈਰਾ ਪਾੜਤਾ ਉਹਨੇ।
ਤੀਜਾ ਮੈਂ ਆਇਆ ਜੀ।
ਠੀਕ ਹੈ ਜੀ, ਦੂਜੀ ਪਾਰਟੀ ਉਹ ਮੌਕੇ ਤੇ ਭਾਜੀ ਗ੍ਰਿਫਤਾਰ ਹੋ ਗਈ?
ਹਾਂ, ਮੌਕੇ ਤੇ ਹੈਗੀ ਸੀਗੀ, ਡਿਪਟੀ ਸਾਹਿਬ ਨੂੰ ਮਿਲੇ ਨੇ, ਉਸੇ ਵੇਲੇ ਅੰਦਰ ਬੈਠੇ, ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ।
ਕੀ ਚਾਹੁੰਦੇ ਹੋ?
ਮੈਂ ਤਾਂ ਇਨਸਾਫ ਚਾਹੁੰਦਾ ਜੀ, ਇਹਨਾਂ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ 307 ਦਾ ਜੀ। ਠੀਕ ਹੈ ਜੀ, ਇਹਨਾਂ ਨੇ ਇੱਟਾਂ ਮਾਰੀਆਂ, ਮੈਂ ਮੁਲਾਜ਼ਮ ਹਾਂ ਛੋਟਾ, ਕੀ ਮੇਰੀ ਸੁਣਵਾਈ ਨਹੀਂ ਹੋਏਗੀ? ਅਫਸਰ ਨੇ ਮੇਰੇ ਤੇ, ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮੁਲਾਜ਼ਮ ਦੀ ਕੋਈ ਸੁਣਵਾਈ ਹੈ ਨਹੀਂ? ਇਹ ਜਨਾਨੀ ਨੂੰ ਹੱਥੀ ਪੈਣਗੇ ਆਣਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮੁਲਾਜ਼ਮ ਹੈ, ਤੈਨੂੰ ਕੀ ਲੋੜ ਸੀ ਉੱਥੇ ਜਾਣ ਦੀ? ਕਿਉਂ ਮੈਂ ਗੋਲੀਆਂ ਖਾਈ ਜਾਵਾਂ ਉਹਨਾਂ ਕੋਲੋਂ, ਇੱਟਾਂ ਖਾਈ ਜਾਵਾਂ?
ਕਿਸ ਮਹਿਕਮੇ 'ਚ ਮੁਲਾਜ਼ਮ ਹੋ ਤੁਸੀਂ?
ਮੈਂ ਪੰਜਾਬ ਪੁਲਿਸ, ਠੀਕ ਹੈ ਜੀ, ਇੱਥੇ ਬਟਾਲੇ ਹੀ ਲੱਗਾ ਰਿਹਾ ਮੈਂ ਅੱਗੇ ਵੀ, ਇੰਨਾ ਨਸ਼ਾ ਫੜ ਕੇ ਦਿੱਤਾ, ਘੱਟੋ ਘੱਟ ਹੁਣ ਤੱਕ ਮੈਂ 10 ਕਿਲੋ ਹੈਰੋਇਨ ਫੜਾ ਛੱਡੀ ਬਟਾਲੇ ਚੋਂ ਹੀ ਇਹਨਾਂ ਨੂੰ। ਠੀਕ ਹੈ ਜੀ, ਤੇ ਫਿਰ ਇਹਨਾਂ ਨੇ ਮੇਰੇ ਤੇ ਆਹ ਕੀ ਕੀਤਾ? ਉੱਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ, ਤੈਨੂੰ ਕੀ ਲੋੜ ਸੀ ਉਹਦੇ ਘਰ ਲਾਗੇ ਜਾਣ ਦੀ? ਕਿਉਂ ਮੈਂ ਉੱਥੋਂ ਕਰਕੇ ਗੋਲੀਆਂ ਖਾ ਲਾਂ, ਮੇਰੀ ਜਨਾਨੀ ਛਿੱਤਰ ਖਾ ਲੇ?
ਇੰਨੀ ਗੱਲ ਕਿੰਨੇ ਗਈ ਹੈ?
ਡਿਪਟੀ ਸਾਹਿਬ ਨੇ। ਠੀਕ ਹੈ ਜੀ, SHO ਵੀ ਮੈਨੂੰ ਕਹਿ ਰਿਹਾ ਸਿਵਲ ਲਾਈਨ ਵਾਲਾ, ਕਿਉਂ ਛੋਟੇ ਮੁਲਾਜ਼ਮ ਕੋਈ ਸੁਣਵਾਈ ਨਹੀਂ ਹੈਗੀ। ਠੀਕ ਹੈ ਜੀ, ਮੈਂ ਚੰਡੀਗੜ੍ਹ ਫੋਨ ਲਵਾਇਆ ਆ ਘਰੋਂ, ਠੀਕ ਹੈ, ਨਹੀਂ ਸੁਣਵਾਈ ਹੋਏਗੀ ਮੈਂ ਉੱਥੋਂ ਤੱਕ ਜਾਵਾਂਗਾ ਜੀ। 307 ਦਾ ਮੁਕੱਦਮਾ ਬਣਦਾ, 307 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਇਹਨਾਂ ਤੇ, ਪਿਓ ਪੁੱਤਾਂ ਦੇ। ਤੁਹਾਨੂੰ ਬਕਾਇਦਾ ਮੈਂ ਵੀਡੀਓ ਦੇ ਦਾਂਗਾ।
ਦੱਸ ਦਿਓ ਸਰ, ਕੀ ਮਾਮਲਾ ਕੀ ਸਰ?
ਇਹ ਸਰ ਨੀਅਰ ਅਬਾਊਟ 8 ਵਜੇ ਸਾਨੂੰ ਫੋਨ ਆਇਆ ਵੀ ਇੱਥੇ ਝਗੜਾ ਹੋ ਰਿਹਾ ਇੱਥੇ ਤੇ ਗੋਲੀਆਂ ਗੋਲੀਆਂ ਚੱਲੀਆਂ। ਇੱਕ ਇਹ ਖਵਾਸ ਸਨ ਆਫ ਮੋਹਿਤ ਬੇਦੀ ਵਾਸੀ ਗੁਰੂ ਨਾਨਕ ਨਗਰ ਭੁੱਲਰ ਰੋਡ ਤੇ ਇਹਨਾਂ ਦਾ ਆਪਸੀ ਬੱਚਿਆਂ ਦਾ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ, ਕੋਈ ਫਾਇਰ ਵਗੈਰਾ ਚੱਲੇ, ਵੈਰੀਫਾਈ ਕਰਨ।
ਇਹ ਕਿਹੜੀ ਜਗ੍ਹਾ ਝਗੜਾ ਹੋਇਆ?
ਗੁਰੂ ਨਾਨਕ ਨਗਰ ਭੁੱਲਰ ਕਲੋਨੀ।
ਅੱਛਾ, ਪਤਾ ਲੱਗਾ ਸੀ ਕਿ ਜਿੱਥੇ ਫਾਇਰ ਹੋਏ ਉਹ ਮੁਲਾਜ਼ਮ ਸੀਗੇ ਜੀ।
ਹਾਂ ਵੀ ਚੈੱਕ ਕਰ ਰਹੇ ਹਾਂ ਜੀ।
ਟੋਟਲ ਕਿੰਨੇ ਫਾਇਰ ਕੀਤੇ ਗਏ?
6 ਜੀ।
ਹੋਰ ਬਰਾਮਦ ਹੋਇਆ?
ਖੋਲ ਬਰਾਮਦ ਹੋਈ ਜੀ।
ਕੋਈ ਇੰਜਰਡ ਵੀ ਹੋਇਆ ਸਰ? ਇੰਜਰਡ ਵੀ ਹੋਇਆ ਕੋਈ?
ਬੋਲੋ। ਨੋ ਨੋ ਨੋ।
ਤੇ ਜਿਨ੍ਹਾਂ ਨੇ ਫਾਇਰ ਕੀਤੇ ਉਹ ਅਰੈਸਟ ਹੋਇਆ ਜਾਂ ਫਿਰ?
ਨਹੀਂ, ਇਹਦੀ ਦੇ ਤਫਤੀਸ਼ ਕਰਨ
ਕੀ ਕਾਰਵਾਈ ਕੀਤੀ ਜਾਵੇਗੀ?
ਜੋ ਬਣਦੀ ਕਾਨੂੰਨ ਦਾ ਕਾਰਵਾਈ ਕਰਾਂਗੇ।
ਜਿਨ੍ਹਾਂ ਨੇ ਫਾਇਰ ਕੀਤੇ, ਨਾਮ ਨੂੰ ਪਤਾ ਕੁਛ ਉਹਨਾਂ ਦਾ?
ਜਿਨ੍ਹਾਂ ਨੇ ਫਾਇਰ ਕੀਤੇ ਨੇ, ਅਰੇ ਵੈਰੀਫਾਈ ਨੇ ਭਾਜੀ ਕਰਨਾ ਹੈ।
ਮੇਰਾ ਨਾਂ ਸੁਖਦੀਪ ਕੌਰ ਆ ਤੇ ਇਹ ਮੇਰਾ ਬੱਚਾ ਗਲੀ 'ਚ ਖੇਲਦਾ ਪਿਆ ਸੀ। ਇਹ ਲੇਡੀ ਨੇ ਹਰ ਵਾਰੀ, ਤਿੰਨ ਚਾਰ ਵਾਰੀ ਹੋ ਗਈ ਆ, ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਉਂਦੀ ਆ। ਤੇ ਇਹਦੇ ਹਸਬੈਂਡ ਨੇ ਪੀਤੀ ਸੀ, ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਇਹਨੇ ਦੋਨੋਂ ਲੜਾਉਣ ਵਾਸਤੇ ਸਾਡੇ ਘਰ ਭੇਜਤੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ, ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ, ਉਦੋਂ ਮੌਕਾ ਨਹੀਂ ਮਿਲਿਆ, ਹੁਣ ਮੈਂ ਤੈਨੂੰ ਘੇਰਨ ਲੱਗੀ ਆ, ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਉਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ।
ਕਿੰਨੀ ਗੱਲ ਕਿੰਨੇ ਗਈ?
ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਆ। ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ। ਆ ਵੇਖੋ, ਮੇਰੇ ਇੱਥੇ ਇੱਟ ਮਾਰੀ ਇਹਨਾਂ ਨੇ। ਅਸੀਂ ਆਪਣਾ ਬਚਾਅ ਕਰਨ ਲਈ, ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੈਂਡ ਸੀਗੇ। ਇਹਨਾਂ ਦੇ ਘਰੋਂ 30-40 ਬੰਦੇ ਆਏ ਸੀਗੇ, ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ, 30-40 ਲੈ ਕੇ ਆਏ ਸੀਗੇ। ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ। ਮੈਂ ਆਪਣੇ ਬੱਚੇ ਨੂੰ ਬਚਾ ਰਹੀ, ਉਹ ਆਪਣੇ ਪਾਪਾ ਨੂੰ ਬਚਾ ਰਿਹਾ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ, ਦਾਦੂ ਪਾਪਾ ਅੰਦਰ ਆਓ, ਤੇ ਮੈਂ ਇਹਨੂੰ ਫੜਦੀ ਪਈ। ਆਹ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ। ਆਹ ਵੇਖੋ, ਮੈਂ ਪ੍ਰੈਗਨੈਂਟ ਵੀ ਹੈਗੀ ਹਾਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਤੇ ਨਾਲੇ ਆਹ ਵੇਖੋ ਮੇਰੇ ਮੂੰਹ ਚੋਂ ਸਾਰਾ ਲਹੂ ਅੱਗੇ ਨਿਕਲਦਾ ਪਿਆ। ਆਹ ਵੇਖੋ, ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ। ਇੰਨੀ ਇਹਨਾਂ ਨੇ ਹੱਦ ਕੀਤੀ ਨਾ, ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇਹਨਾਂ ਨੇ ਕੱਢੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ।
ਉਹਨਾਂ ਦੇ ਕੋਲ ਕੋਈ
ਹਥਿਆਰ ਸੀ ਉਹਨਾਂ ਨੇ, ਐਡਾ ਵੱਡਾ ਮੁੰਡੇ ਨੇ, ਸੇਮ ਸਾਡੇ ਕੈਮਰੇ 'ਚ ਵੀ ਆਇਆ ਵਾ, ਐਡਾ ਵੱਡਾ ਉਹ ਵੀ ਫੜਿਆ ਸੀਗਾ, ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ। ਮੁੰਡੇ ਜਿਹੜੇ ਬਗੈਤਾ ਬਾਹਰੋਂ ਲੈ ਕੇ ਆਏ ਸੀਗੇ, ਆਊਟਸਾਈਡਰ ਉਹ ਲੈ ਕੇ ਆਏ ਸੀਗੇ, ਉਹ ਵਾਲੇ ਮੁੰਡਿਆਂ ਨੇ ਦਾਤਰ, ਉਹ ਪਿਸਤੌਲਾਂ ਵੀ ਫੜੀਆਂ ਸੀ। ਉਹਨਾਂ ਕੋਲ ਕਿੱਡੇ ਵੱਡੇ ਪਿਸਟਲ ਸੀ, ਉਹਨਾਂ ਨੇ ਚਲਾਏ ਸਾਡੇ ਵੱਲ, ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜ਼ੋਰ ਜ਼ੋਰ ਦੀ।
ਉਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਬਜ਼ੁਰਗ ਸੀਗੇ, ਸਾਡੇ ਘਰੇ ਆਏ ਸੀਗੇ ਤੇ ਗਾਲ ਨਹੀਂ, ਇੱਕ ਗਾਲਾਂ ਗੂਲਾਂ ਕੱਢੀਆਂ ਸੀਗੀਆਂ।
ਨਹੀਂ।
ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਸੀਗਾ, ਮੁੰਡੇ ਦੀ ਗੱਲ ਕਰਦਾ ਪਿਆ, ਮੁੰਡਾ ਅੰਮ੍ਰਿਤਸਰ ਸੀਗਾ ਤੇ ਫੋਨ ਤੇ ਗੱਲ ਹੋਈ ਸੀਗੀ ਕਿ ਸਾਤੇ ਵੀ ਸੀਗੇ।
ਨਹੀਂ। ਹਾਂਜੀ। ਹਾਂਜੀ। ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ।
ਜਦੋਂ ਮੈਂ ਆਇਆ,
ਮੇਰੀ ਗੱਲ ਹੋਈ ਆ ਫੋਨ ਤੇ, ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ। ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ, ਕਿ ਨਾ ਕੋਈ ਗੱਲ ਨਾ ਹੋਵੇ, ਕਿ ਮੈਂ ਪ੍ਰੈਗਨੈਂਟ ਆ। ਤੇ ਪਾਪਾ ਕਹਿੰਦੇ ਮੈਂ ਗੱਲ ਕਰਨਾ। ਮੈਂ ਕਿਹਾ ਨਹੀਂ ਪਾਪਾ, ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ। ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ, ਕਹਿੰਦੀ ਤੂੰ ਕੌਣ ਹੁੰਨਾ ਬੋਲਣ ਵਾਲਾ? ਪਾਪਾ ਨੂੰ ਕਹਿੰਦੀ। ਪਾਪਾ ਕਹਿੰਦੇ ਤੂੰ ਲੇਡੀ ਆ ਨਾ, ਆਰਾਮ ਨਾਲ ਗੱਲ ਕਰ, ਤੂੰ ਆਰਾਮ ਨਾਲ ਗੱਲ ਕਰ। ਤੇ ਅੱਗੋਂ ਕਹਿੰਦੀ ਆ ਖਲੋ ਜਾ, ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ। ਉਹਨੇ ਅੱਗੋਂ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲਾ। ਪਾਪਾ ਨੇ ਕਿਹਾ ਕਰ ਲਾ, ਤੇ ਉਹਨੇ ਸਿੱਧੀ ਹੀ ਪਾਪਾ ਨੂੰ ਗਾਲ ਕੱਢੀ ਆ। ਹਾਲੇ ਕਿ ਉਹ ਮੁੰਡਾ ਆ ਤੇ ਪਾਪਾ ਬਜ਼ੁਰਗ ਆ, ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ੍ਹ ਜਾ, ਮੈਂ ਆਉਂਦਾ ਆ ਇੱਥੇ ਮੁੰਡੇ ਲੈ ਕੇ।
ਤੁਹਾਡੇ ਵੱਲੋਂ ਫਾਇਰ ਕੀਤੇ ਗਏ ਸੀਗੇ?
ਹਾਂਜੀ।
ਫਾਇਰ ਦੀ ਗੋਲੀ ਵੀ ਚਲਾਈ ਗਈ?
ਨਹੀਂ, ਸਾਡੇ ਵੱਲੋਂ ਨਹੀਂ ਚਲਾਈ ਗਈ, ਉਹਨਾਂ ਵੱਲੋਂ ਹੀ ਚਲਾਈਆਂ ਗਈਆਂ। ਅਸੀਂ ਤਾਂ ਆਪਣਾ ਬਚਾਅ ਕੀਤਾ, ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ।
ਉਸ ਦੀ ਫਾਇਰ ਤੁਹਾਡੇ ਵੱਲੋਂ ਜਿਹੜੇ ਕੀਤੇ ਗਏ, ਉਹਨਾਂ ਦੀ ਵੀਡੀਓ ਵੀ ਹੈਗੀ ਬਣੀ ਦੀ।
ਕਿਹਨਾਂ ਦੇ?
ਉਹਨਾਂ ਕੋਲ ਤੁਹਾਡੀ ਵੀਡੀਓ ਬਣੀ ਦੀ ਤੇ ਇੱਕ ਬਜ਼ੁਰਗ ਸੀਗੇ, ਇਹ ਦੋ ਜਾਣੇ ਸੀਗੇ ਜਿਹੜੇ ਫਾਇਰ ਕਰਦੇ ਸੀ।
ਜਦੋਂ ਜਦ ਹਾਂਜੀ, ਜਦੋਂ ਉਹਨਾਂ ਨੇ ਸਾਡੇ ਤੇ ਕੀਤਾ ਵਾ, ਸੈਲਫ ਡਿਫੈਂਸ ਲਈ ਫਿਰ ਥੋੜ੍ਹਾ ਬਹੁਤਾ ਤਾਂ ਕਰਨਾ ਹੀ ਪੈਣਾ ਸੀ। ਮੇਰਾ ਬੱਚਾ ਸੀਗਾ, ਉਹ ਆਪਣੇ ਪਾਪਾ ਨੂੰ ਬਚਾ ਰਿਹਾ, ਦਾਦੂ ਪਾਪਾ ਨੂੰ ਬਚਾ ਰਿਹਾ। ਅਸੀਂ ਤਾਂ ਫਿਰ ਕਰਨਾ ਸੀ ਸੈਲਫ ਡਿਫੈਂਸ ਲਈ। ਕਾਹਦੇ ਵਾਸਤੇ ਹੁੰਦੇ ਫਿਰ? ਠੀਕ ਆ, ਜੇ ਮੰਨੋ ਥੋੜ੍ਹੀ ਬਹੁਤੀ ਜੇ ਆਈ ਵੀ ਆ।
ਤੁਹਾਡੇ ਕੋਲ ਫੁਟੇਜ ਹੈਗੀ ਜੀ ਉਹਨਾਂ ਕੋਲ?